ਆਸਾ ਮਹਿਲਾ ਪੰਜਵਾਂ। ਆਪਣੀ ਭਗਤ ਨਿਬਾਹ, ਠਾਕੁਰ ਆਇਓ ਆਹਿ। ਰਹਾਉ। ਨਾਮ ਪਦਾਰਥ ਹੋਏ ਸਕਾਰਥ, ਹਿਰਦੈ ਚਰਨ ਬਸਾਹਿ। ਇਹ ਮੁਕਤਾ ਇਹ ਜੁਗਤਾ, ਰਾਖੋ ਸੰਤ ਸੰਗਾਹਿ। ਨਾਮ ਧਿਆਵੋ ਸਹਿਜ ਸਮਾਵੋ, ਨਾਨਕ ਹਰ ਗੁਣ ਗਾਹਿ। ਆਸਾ ਮਹਿਲਾ ਪੰਜਵਾਂ। ਠਾਕੁਰ ਚਰਨ ਸੁਹਾਵੇ, ਹਰ ਸੰਤਨ ਪਾਵੇ। ਰਹਾਉ। ਆਪ ਗਵਾਇਆ ਸੇਵ ਕਮਾਇਆ, ਗੁਣ ਰਸ ਰਸ ਗਾਵੇ। ਏਕੈ ਆਸਾ ਦਰਸ਼ ਪਿਆਸਾ, ਆਨ ਨ ਭਾਵੇ। ਦਇਆ ਤੁਹਾਰੀ ਕਿਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ। ਆਸਾ ਮਹਿਲਾ ਪੰਜਵਾਂ। ਏਕ ਸਿਮਰ ਮਨ ਮਾਹੀ। ਰਹਾਉ। ਨਾਮ ਧਿਆਵੋ ਹਿਰਦੈ ਬਸਾਵੋ, ਤਿਸ ਬਿਨ ਕੋ ਨਾਹੀ। ਪ੍ਰਭ ਸ਼ਰਨੀ ਆਈਐ ਸਰਬ ਫਲ ਪਾਈਐ, ਸਗਲੇ ਦੁਖ ਜਾਹੀ। ਜੀਅਨ ਕੋ ਦਾਤਾ ਪੁਰਖ ਵਿਧਾਤਾ, ਨਾਨਕ ਘਟ ਘਟ ਆਹੀ। ਆਸਾ ਮਹਿਲਾ ਪੰਜਵਾਂ। ਹਰ ਬਿਸਰਤ ਸੋ ਮੂਆ। ਰਹਾਉ। ਨਾਮ ਧਿਆਵੈ ਸਰਬ ਫਲ ਪਾਵੈ, ਸੋ ਜਨ ਸੁਖੀਆ ਹੁਆ। ਰਾਜ ਕਹਾਵੈ ਹਉ ਕਰਮ ਕਮਾਵੈ, ਬਾਧਿਓ ਨਲਿਨੀ ਬ੍ਰਹਮ ਸੂਆ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਆਸਾ ਮਹਿਲਾ ਪੰਜਵਾਂ। ਘਰ ਚੌਦਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਨੇਹ ਨਵੇਲਾ, ਆਪਣੇ ਪ੍ਰੀਤਮ ਸਿਉ ਲਾਗ ਰਹੈ। ਰਹਾਉ। ਜੋ ਪ੍ਰਭ ਭਾਵੈ ਜਨਮ ਨ ਆਵੈ, ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ। ਪ੍ਰਭ ਸੰਗ ਮਿਲੀਜੈ ਏ ਮਨ ਦੀਜੈ, ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਆਸਾ ਮਹਿਲਾ ਪੰਜਵਾਂ। ਮੇਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨਾ ਕਰੈ। ਰਹਾਉ। ਸਿਮ੍ਰਿਤ ਸ਼ਾਸਤਰ ਬਹੁ ਕਰਮ ਕਮਾਏ, ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਆਸਾ ਮਹਿਲਾ ਪੰਜਵਾਂ। ਘਰ 15ਵਾਂ। ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਿਕਾਰ ਮਾਇਆ ਮਾਧ ਸੋਇਓ, ਸੂਝ ਬੂਝ ਨਾ ਆਵੈ। ਪਕਰ ਕੇਸ ਜਮ ਉਠਾਰਿਓ, ਤਦ ਹੀ ਘਰ ਜਾਵੈ। ਲੋਭ ਵਿਖਿਆ ਬਿਖੈ ਲਾਗੇ, ਹਿਰ ਵਿਤ ਚਿਤ ਦੁਖਾਹੀ। ਖਿਨ ਭੰਗੁਨਾ ਕਹਿ ਮਾਨ ਮਾਤੇ, ਅਸੁਰ ਜਾਣੈ ਨਾਹੀ। ਰਹਾਉ। ਵੇਦ ਸ਼ਾਸਤਰ ਜਨ ਪੁਕਾਰੈ, ਸੁਨੈ ਨਾਹੀ ਡੋਰਾ। ਨਿਪਟ ਬਾਜ਼ੀ ਹਾਰ ਮੂਕਾ, ਪਛਤਾਇਓ ਮਨ ਭੋਰਾ। ਦਾਨ ਸਗਲ ਗੈਰ ਵਜੈ ਭਰਿਆ, ਦੀਵਾਨ ਲੇਖੈ ਨਾ ਪਰਿਆ। ਜਿਹ ਕਾਰਜ ਰਹਿ ਓਹਲਾ, ਸੋਏ ਕਾਮ ਨਾ ਕਰਿਆ। ਐਸੋ ਜਗ ਮੋਹਿ ਗੁਰ ਦਿਖਾਇਓ, ਤੋ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸ਼ਰਨ ਨਾਨਕ ਆਇਆ। ਆਸਾ ਮਹਿਲਾ ਪੰਜਵਾਂ। ਵਾਪਾਰ ਗੋਵਿੰਦ ਨਾਏ, ਸਾਧ ਸੰਤ ਮਨਾਏ। ਪ੍ਰਿਅ ਪਾਏ ਗੁਣ ਗਾਏ, ਪੰਚ ਨਾਦ ਤੂਰ ਬਜਾਏ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ, ਅਬ ਰਾਤਿਆ ਗੋਵਿੰਦ ਸਿਉ। ਸੰਤ ਸੇਵ ਪ੍ਰੀਤ ਨਾਥ ਰੰਗ ਲਾਲਨ ਲਾਏ। ਗੁਰ ਗਿਆਨ ਮਨ ਦ੍ਰਿੜਾਏ, ਰਹਸਾਏ ਨਹੀਂ ਆਏ। ਸਹਿਜਾਏ ਮਨ ਨਿਧਾਨ ਪਾਏ, ਸਭ ਤਜੀ ਮਨੈ ਕੀ ਕਾਮ ਕਰਾ। ਚਿਰ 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 ਭਇਆ ਮਨ ਬਹੁਤ ਪਿਆਸ ਲਾਗੀ। ਹਰ ਦਰਸ਼ਨੋ ਦਿਖਾਵੋ, ਮੋਹਿ ਤੁਮ ਬਤਾਵੋ। ਨਾਨਕ ਦੀਨ ਸ਼ਰਨ ਆਏ, ਗਲ ਲਾਏ। ਆਸਾ ਮਹਿਲਾ ਪੰਜਵਾਂ। ਕੋਊ ਬਿਖਮ ਗਾਰ ਤੋਰੈ, ਆਸ ਪਿਆਸ ਧੋ ਮੋਹ ਬ੍ਰਹਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ, ਗੁਣ ਗੋਵਿੰਦ ਗਾਵੋ। ਅਨਦਿਨੋ ਪ੍ਰਭ ਧਿਆਵੋ, ਭ੍ਰਮ ਭੀਤ ਜੀਤ ਮਿਟਾਵੋ। ਨਿਧ ਨਾਮ ਨਾਨਕ ਮੋਰੈ। ਆਸਾ ਮਹਿਲਾ ਪੰਜਵਾਂ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ। ਹਰ ਭਜਨ ਸਫਲ ਕਾਮ। ਰਹਾਉ।
ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ। ਮਨ ਸੰਤਨਾ ਕੈ ਚਰਨ ਲਾਗ, ਪ੍ਰਭ ਗੋਪਾਲ ਦੀਨ ਦਇਆਲ। ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਕਰ ਭਗਤ ਨਾਨਕ ਪੂਰਨ ਭਾਗ। ਆਸਾ ਮਹਿਲਾ ਪੰਜਵਾਂ। ਹਰਖ ਸੋਗ ਬੈਰਾਗ, ਅਨੰਦੀ ਖੇਲਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਤਾਇਓ। ਖਿਨਹੂ ਰਸ ਭੋਗਨ ਖਿਨਹੂ, ਖਿਨਹੂ ਤਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ, ਖਿਨਹੂ ਫਰਮਾਇਓ। ਖਿਨਹੂ ਕਿਰਪਾ ਸਾਧੂ ਸੰਗ, ਨਾਨਕ ਹਰ ਰੰਗ ਲਾਇਓ। ਰਾਗ ਆਸਾ ਮਹਿਲਾ ਪੰਜਵਾਂ, ਘਰ 17ਵਾਂ। ਆਸਾਵਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ। ਗੁਰ ਕਹਿਆ ਸੋ ਚਿਤ ਧਰ ਹਾਂ, ਅਨ ਸਿਉ ਤੋਰ ਫੇਰ ਹਾਂ। ਐਸੇ ਲਾਲਨ ਪਾਇਓ ਰੀ ਸਖੀ। ਰਹਾਉ। ਪੰਕਜ ਮੋਹ ਸਰ ਹਾਂ, ਪਗ ਨਹੀਂ ਚਾਲੈ ਹਰ ਹਾਂ। ਗਹਿਡਿਓ ਮੂੜ ਨਰ ਹਾਂ, ਅਨਿਨ ਉਪਾਵ ਕਰ ਹਾਂ। ਤਉ ਨਿਕਸੈ ਸ਼ਰਨ ਪੈ ਰੀ ਸਖੀ। ਥਿਰ ਥਿਰ ਚਿਤ ਥਿਰ ਹਾਂ, ਬਨ ਗ੍ਰਹਿ ਸਮਸਰ ਹਾਂ। ਅੰਤਰ ਏਕ ਪਿਰ ਹਾਂ, ਬਾਹਰ ਅਨੇਕ ਧਰ ਹਾਂ। ਰਾਜਨ ਜੋਗ ਕਰ ਹਾਂ, ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਆਸਾਵਰੀ ਮਹਿਲਾ ਪੰਜਵਾਂ। ਮਨਸ਼ਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ। ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ। ਤਉ ਮਿਲਿਐ ਗੁਰ ਕਿਰਪਾਨ ਮੇਰੇ ਮਨਾ। ਰਹਾਉ। ਟੂਟੇ ਅੰਨ ਪਰਾਨ ਹਾਂ, ਰਵਿਓ ਸਰਬ ਥਾਨ ਹਾਂ। ਲਹਿਓ ਜਮ ਭਿਆਨ ਹਾਂ, ਪਾਇਓ ਪੇੜ ਥਾਨ ਹਾਂ। ਤੋ ਚੂਕੀ ਸਗਲ ਕਾਨ, ਲਹਿਨੋ ਜਿਸ ਮਥਾਨ ਹਾਂ। ਭੈ ਪਾਵਕ ਪਾਰ ਪਰਾਨ ਹਾਂ, ਨਿਜ ਘਰ ਤਿਸੈ ਥਾਨ ਹਾਂ। ਹਰ ਰਸ ਰਸੈ ਮਾਨ ਹਾਂ, ਲਾਥੀ ਤਿਸ ਪੁਖਾਨ ਹਾਂ। ਨਾਨਕ ਸਹਿਜ ਸਮਾਇਓ ਰੇ ਮਨਾ।
ਆਸਾਵਰੀ ਮਹਿਲਾ ਪੰਜਵਾਂ। ਹਰ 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 ਗੁਣੀ ਹਾਂ, ਜਪੀਐ ਸਹਿਜ ਧੁਨੀ ਹਾਂ। ਸਾਧੂ ਰਸਨ ਫਨੀ ਹਾਂ, ਛੂਟਨ ਬਿਧ ਸੁਨੀ ਹਾਂ। ਪਾਈਐ ਵੱਡ ਪੁੰਨੀ ਮੇਰੇ ਮਨਾ। ਰਹਾਉ। ਖੋਜੈ ਜਨ ਮੁਨੀ ਹਾਂ, ਸਭ ਕਾ ਪ੍ਰਭ ਧਨੀ ਹਾਂ। ਦੁਲਭ ਕਲ ਦੁਨੀ ਹਾਂ, ਦੂਖ ਬਿਨਾਸਨੀ ਹਾਂ। ਪ੍ਰਭ ਪੂਰਨ ਆਸਨੀ ਮੇਰੇ ਮਨਾ। ਮਨ ਸੋ ਸੇਵੀਐ ਹਾਂ, ਅਲਖ ਅਪੇਵੀਐ ਹਾਂ। ਤਾਂ ਸਿਉ ਪ੍ਰੀਤ ਕਰ ਹਾਂ, ਬਿਨਸ ਨਾ ਜਾਏ ਮਰ ਹਾਂ। ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ। ਆਸਾਵਰੀ ਮਹਿਲਾ ਪੰਜਵਾਂ। ਏਕਾ ਓਟ ਗਉ ਹਾਂ, ਗੁਰ ਕਾ ਸ਼ਬਦ ਕਉ ਹਾਂ। ਆਗਿਆ ਸਤ ਸੋ ਹਾਂ, ਮਨੈ ਨਿਧਾਨ ਲਉ ਹਾਂ। ਸੁਖ ਹੈ ਸਮਾਈਐ ਮੇਰੇ ਮਨਾ। ਰਹਾਉ। ਜੀਵਤ ਜੋ ਮਰੈ ਹਾਂ, ਦੁਤਰ ਸੋ ਤਰੈ ਹਾਂ। ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ। ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨਾ ਕਦੇ ਦੁਖ ਹਾਂ। ਜੋ ਹਰ ਹਰ ਜਸ ਸੁਨੇ ਹਾਂ, ਸਭ ਕੋ ਤਿਸ ਮੰਨੇ ਹਾਂ। ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨਾ।